ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਦੇਖ ਰਹੇ ਸਾਰੇ ਯਾਰਾਂ ਬੇਲੀਆਂ, ਭੈਣ ਭਰਾਵਾਂ, ਰਿਸ਼ਤੇਦਾਰਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤਰੀਕ 28/8/2025, ਸਮਾਂ ਤਕਰੀਬਨ ਸਵੇਰ ਦੇ 5:45 ਹੋ ਗਏ ਆ ਤੇ ਆਪਾਂ ਬਈ ਨਹਾ ਧੋ ਕੇ ਤਿਆਰ ਹੋ ਗਏ ਆ ਤੇ ਚੱਲਦੇ ਆ ਫਿਰ ਅੱਜ ਦੇ ਸਫ਼ਰਾਂ ਤੇ। ਤੇ ਬਾਕੀ ਆਪਾਂ ਰਾਤ ਛੋਲੇ ਬਦਾਮ ਵਗੈਰਾ ਭਿਉਂਤੇ ਸੀਗੇ, ਕਿਉਂਕਿ ਵੀ ਇਹ ਵੀ ਤਾਕਤ ਜ਼ਰੂਰੀ ਹੈ। ਤੇ ਇੱਧਰ ਸਮਾਨ ਆਪਣਾ ਪੈਕਿੰਗ ਚੱਲ ਰਹੀ ਹੈ ਤੇ ਇਹ ਵੀ ਨਹਾ ਲਿਆ ਵਾ, ਬਸ ਪਰਨਾ ਬੰਨ੍ਹਣ ਲੱਗਿਆ। ਮਿਲਦੇ ਆਂ ਬਈ ਅੱਜ ਦੇ ਸਫ਼ਰ ਤੇ। ਅੱਜ ਦਾ ਸਫ਼ਰ ਆਪਣਾ ਹੋਊਗਾ ਇਟਾਵਾ ਸ਼ਹਿਰ ਵੱਲ ਦਾ, ਤਕਰੀਬਨ ਇੱਥੋਂ 118-20 ਕਿਲੋਮੀਟਰ ਦੂਰ ਆ। ਤੇ ਮਿਲਦੇ ਆਂ, ਬਣੇ ਰਹੋ ਅੱਜ ਦੇ ਸਫ਼ਰ ਦੇ ਵਿੱਚ। ਸਮਾਂ ਹੋ ਗਿਆ ਜੀ 7:30 ਵਜੇ ਦਾ ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਚਾਹ ਪੀ ਕੇ ਬਈ, ਤੇ ਹੁਣ ਸਮਾਨ ਸਮੂਨ ਸਾਈਕਲਾਂ ਦਾ ਬੰਨ੍ਹ ਲਿਆ ਵਾ, ਜਾਣ ਦੀ ਤਿਆਰੀ ਆ। ਪਾਣੀ ਪੂਣੀ ਆਪਾਂ ਭਰ ਲਈਆਂ ਚਾਰੇ ਬੋਤਲਾਂ ਤੇ ਬਾਕੀ ਹੁਣ ਆਪਣੀ ਤਿਆਰੀ ਹੈ ਜਾਣ ਦੀ, ਤੁਰਦੇ ਆ 10 ਕੁ ਮਿੰਟ ਤੱਕ। ਇਹ ਬੰਨੀ ਜਾਂਦਾ ਸਮਾਨ ਤੇ ਕਮਰਾ ਬਈ ਆਪਾਂ ਉਵੇਂ ਹੀ ਸੈੱਟ ਵੈਟ ਕਰਤਾ, ਕਿਉਂਕਿ ਬਈ ਇਹ ਜ਼ਰੂਰੀ ਆ, ਆਪਾਂ ਨੂੰ ਐਂ ਮਿਲਿਆ ਸੀਗਾ ਸਾਫ ਸੁਥਰਾ, ਇਹ ਜ਼ਰੂਰੀ ਆ ਵੀ ਸਾਫ ਰੱਖਣਾ। ਤੇ ਕਮਰਾ ਬਈ ਆਪਾਂ ਨੂੰ 2 ਦਿਨਾਂ ਵਾਸਤੇ ਬਿਲਕੁਲ ਫ੍ਰੀ ਮਿਲਿਆ ਸੀਗਾ ਤੇ ਸਾਰੀ ਸੰਗਤ ਨੂੰ ਕਮਰੇ ਇੱਥੇ ਫ੍ਰੀ ਆ। ਤੁਸੀਂ ਵੀ ਜਦੋਂ ਸਫ਼ਰ ਕਰ ਰਹੇ ਹੋ ਤੇ ਇੱਥੇ ਆ ਕੇ ਰਹਿ ਸਕਦੇ ਹੋ, ਮਤਲਬ ਜੇ ਤੁਹਾਨੂੰ ਕਦੇ ਹਨੇਰਾ ਪੈਂਦਾ ਤਾਂ ਕਮਰੇ ਦੀ ਕੋਈ ਦਿੱਕਤ ਨਹੀਂ ਗੀ। ਫੈਮਿਲੀ ਆ ਤਾਂ 6-6 ਬੈੱਡ ਲੱਗੇ ਹੋਏ ਕਮਰੇ ਦੇ, 6 ਮੰਜੇ, ਮਤਲਬ ਵਧੀਆ ਬਿਸਤਰੇ ਆ, ਸਾਰਾ ਕੁਝ ਸਾਫ ਸੁਥਰਾ ਵਾ। ਤੇ ਚਲੋ ਵੀ ਬਣੇ ਰਹੋ ਫਿਰ ਸਫ਼ਰ ਦੇ ਨਾਲ, ਮਿਲਦੇ ਆਂ।
ਮੁੜਦਾ ਹੈਗਾ ਕਿਲੋਮੀਟਰ ਤੇ।
ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਤੋਂ ਬਈ ਬਾਬਾ ਜੀ ਤੋਂ ਲੈ ਕੇ ਥਾਪੜਾ ਤੇ ਆਪਾਂ ਹੁਣ ਤੁਰ ਪਏ ਆ ਬਈ ਇਟਾਵਾ ਸ਼ਹਿਰ ਵੱਲ ਨੂੰ ਤੇ ਆਪਣੀ ਤਿਆਰੀ ਆ। ਹੁਣ ਝੰਡੇ ਵੀ ਆਪਾਂ ਲੈ ਲਏ ਸੀਗੇ, ਉੱਥੋਂ ਡੰਡੇ ਨਹੀਂ ਮਿਲੇ, ਡੰਡੇ ਆਪਾਂ ਥੱਲੇ ਦੁਕਾਨ ਤੋਂ ਕਿਸੇ ਤੋਂ ਲੈਣੇ, ਫਿਰ ਆਪਾਂ ਝੰਡੇ ਲਾ ਕੇ ਬਈ ਤੇ ਅੱਗੇ ਚੱਲਦੇ ਹਾਂ, ਕਿਉਂਕਿ ਆਪਾਂ ਨੂੰ ਕਈ ਬੰਦਿਆਂ ਨੇ ਮਤਲਬ ਰਸਤੇ 'ਚ ਕਿਹਾ ਵੀ ਤੁਸੀਂ ਝੰਡੇ ਨਹੀਂ ਲਾਏਗੇ, ਤੇ ਆਪਾਂ ਵੀ ਹੁਣ ਝੰਡੇ ਲਾ ਕੇ ਚੱਲਦੇ ਆਂ। ਤੇ ਇਹ ਵੀ ਮੇਨ ਕਿਲੇ ਦਾ ਦਰਵਾਜ਼ਾ ਹੈਗਾ ਜੋ ਦੇਖ ਸਕਦੇ ਹੋ ਤੁਸੀਂ, ਤੇ ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਆਹ ਢਲਾਣ ਆ ਬਈ, ਇੱਥੋਂ ਰਾਤ ਆਪਣੇ ਸਾਈਕਲ ਵਧੀਆ ਆਏ ਆ। ਤੇ ਉਧਰ ਤੁਸੀਂ ਗਵਾਲੀਅਰ ਸ਼ਹਿਰ ਦੇਖ ਸਕਦੇ ਹੋ ਸਾਰਾ। ਚੱਲਦੇ ਆਂ ਬਈ, ਬਣੇ ਰਹੋ ਸਫ਼ਰ ਦੇ ਨਾਲ। ਬਈ ਆਪਾਂ ਤੁਹਾਨੂੰ ਕੱਲ ਵੀ ਦਿਖਾਏ ਸੀਗੇ ਜਾਂਦੇ ਜਾਂਦੇ ਨੇ, ਇਹ ਦੂਰ ਤੱਕਰ ਬਣੇ ਹੋਏ ਆ, ਆਹ ਜੈਨ ਧਰਮ ਦੇ ਸਾਰੇ ਉਸ ਚੀਜ਼ ਨਾਲ ਸੰਬੰਧ ਰੱਖਦੇ ਆ ਇਹ। ਤੇ ਇਹ ਬਈ ਕਮਾਲ ਦੀ ਕਲਾ, ਪਤਾ ਨਹੀਂ ਕੀ ਆਪਾਂ ਨੂੰ ਸਮਝੋਂ ਬਾਹਰ ਆ, ਮਤਲਬ ਕਿੱਦਾਂ ਬਣਾਏ ਆ ਇਹ। ਉਹ ਦੇਖੋ ਅੰਦਰ ਦੀ, ਅੰਦਰ ਜਾ ਜਾ ਕੇ।
ਵਧੀਆ ਡੈਡੀ, ਉਹ ਤਾਂ ਕੋੜ ਆਇਆ ਉਹ।
ਉਹ ਸੀਗਾ ਤੇਰੇ ਫੋਨ ਤੇ ਫੇਸਬੁੱਕ ਦੀ ਰਹਿੰਦੀ ਆ।
ਆਹ ਇਹਦੀ ਬਈ ਹਿਸਟਰੀ ਆ ਸਾਰੀ ਜਿਹੜੀ ਹੈਗੀ, ਤੁਸੀਂ ਇਹ ਇੰਗਲਿਸ਼ ਦੇ ਵਿੱਚ ਆ, ਵੀਡੀਓ ਰੋਕ ਕੇ ਇਹਨੂੰ ਪੜ੍ਹ ਸਕਦੇ ਹੋ। ਦੇਖੋ ਬਈ, ਤੇ ਇੱਧਰ ਹਿੰਦੀ ਦੇ ਵਿੱਚ ਵੀ ਆ, ਤੁਸੀਂ ਇਹਨੂੰ ਇੱਥੇ ਪਾਉਜ਼ ਕਰਕੇ ਪੜ੍ਹ ਸਕਦੇ ਹੋ ਬਈ। ਕੱਲ ਆਪਾਂ ਇਹ ਦਿਖਾਈ ਨਹੀਂ ਸੀ ਕਿਉਂਕਿ ਆਪਾਂ ਥੱਲੇ ਥੱਲੇ ਵਾਪਸ ਜਾ ਵੜੇ ਸੀਗੇ। ਇੱਧਰ ਅੱਗੇ ਚੱਲ ਕੇ ਵੀ ਬਣੀਆਂ ਹੋਈਆਂ ਬਈ, ਤੁਸੀਂ ਦੇਖ ਸਕਦੇ ਹੋ।
ये हमारे भैया पंजाब से आ रहे हैं, उनको काफ़ी सफ़र करना है, तो मेरी इच्छा ये है जैसे थोड़ी बहुत मुझसे मदद बनी इनके लिए ज़रूरी, बहुत ज़रूरी है, क्योंकि इनका काफ़ी लंबा सफ़र है। हमेशा ऐसी ही मदद करें और लोगों के लिए, इन्हीं के लिए नहीं और लोगों के लिए, आपके लिए कोई और करेगा, मेरे लिए कोई और करेगा, तो ज़रूरी नहीं, इंसानियत ना भूलें, बस मेरा इतना ही कहना।
ਬਾਈ ਦਾ ਬਈ ਬਹੁਤ ਬਹੁਤ ਧੰਨਵਾਦ। ਬਾਈ ਨੇ ਸਾਨੂੰ ਰਸਤੇ ਦੇ ਵਿੱਚ ਰੋਕ ਕੇ ਖਾਣ ਪੀਣ ਲਈ ਪੁੱਛਿਆ ਸੀ, ਬਾਈ ਨੂੰ ਕਿਹਾ ਵੀ ਨਹੀਂ, ਬਾਈ ਨੇ ਆਪਾਂ ਨੂੰ ਵਧੀਆ ਖਵਾਇਆ ਪਿਆ। ਬਾਈ ਦਾ ਬਹੁਤ ਧੰਨਵਾਦ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਪਰਮਾਤਮਾ ਵੀ ਆਪਕੋ ਦਿਨ ਦੁਗਣੀ ਔਰ ਰਾਤ ਚੁਗਣੀ ਤਰੱਕੀ ਦੇ। ਆਪਕਾ ਬਹੁਤ ਬਹੁਤ ਧੰਨਵਾਦ ਬਾਈ ਮੇਰੇ, ਸ਼ੁਕਰੀਆ ਬਾਈ। ਕਿ ਬਈ ਬਹੁਤ ਵਧੀਆ ਲੱਗਿਆ ਤੇ ਅਜੇ ਬਾਈ ਨੇ ਆਪਾਂ ਨੂੰ ਵਧੀਆ ਮਾਣ ਤਾਣ ਕੀਤਾ। ਬਾਕੀ ਬਈ ਆਪਾਂ ਕਹਿ ਦਿੰਨੇ ਆ ਵੀ ਯੂਪੀ, ਐਮਪੀ, ਬਿਹਾਰ ਦੇ ਵਿੱਚ ਬੰਦੇ ਮਾੜੇ ਆ, ਬਈ ਕੋਈ ਬੰਦੇ ਮਾੜੇ ਨਹੀਂ ਗੇ। ਆਪਾਂ ਘਰੋਂ ਨਿਕਲਾਂਗੇ ਤੇ ਆਪਾਂ ਨੂੰ ਫਿਰ ਪਤਾ ਲੱਗੂਗਾ। ਆਪਾਂ ਘਰੇ ਬੈਠੇ ਤਾਂ ਬਹੁਤ ਗੱਲਾਂ ਮਾਰਦੇ ਆ, ਤੇ ਬਾਈ ਵਰਗੇ ਚੰਗੇ ਇਨਸਾਨ, ਰੱਬ ਦੇ ਬੰਦੇ ਆਪਾਂ ਨੂੰ ਰਸਤੇ ਦੇ ਵਿੱਚ ਮਿਲਦੇ ਆ।
मेरा भी बहुत मन है इनसे बहुत बातें करूं, पर ये किसी लक्ष्य पे निकले हैं तो उनको पूरा होने देना ज़रूरी है।
भाई हम फिर कभी मिलेंगे, आपका नंबर हमारे पास है।
बिल्कुल बिल्कुल
और भाई ने हमारा चैनल भी सब्सक्राइब किया, सब्सक्राइब तो क्या, भाई ने हमें प्यार बहुत दिया है।
बिल्कुल किया है।
भाई ने मतलब क्या यार, हम बार बार thank you नहीं बोल सकते भाई।
नहीं नहीं, कोई ज़रूरी नहीं है।
आपका बहुत बहुत धन्यवाद भाई अजय, फिर मिलेंगे कभी।
बिल्कुल।
आप भी आना, पंजाब आना, हम आपको घर पे लेके जाएंगे।
अरे बिल्कुल आएंगे,
अमृतसर आना भाई आप, ठीक है, जरूर आना भाई, बहुत शांति मिलती है मन को।
हमने तो देखा नहीं, हम जरूर आएंगे।
हमने वहीं से शुरू किया है, अमृतसर से ही।
जी, ऊपर वाले का बहुत बहुत शुक्रिया हमें बुलाया भाई, हम तो ये कह रहे हैं आपके पास।
हाँ ਬਿਲਕੁਲ ਬਾਈ, ਠੀਕ ਹੈ ਬਾਈ ਅਜੇ, ਧੰਨਵਾਦ ਜੀ। ਲੀਟਰ ਚਾਹ ਪੀਣ ਵਾਲੇ ਬਾਈ ਉਹਨਾਂ ਨੂੰ ਆਹ ਨਿੱਕੀਆਂ ਨਿੱਕੀਆਂ ਕੱਪੀਆਂ ਨੇ ਕੀ ਕਰਨਾ, ਇਹਦੇ ਨਾਲ ਦੀਆਂ ਕਿੰਨੀਆਂ ਪੀਏਗਾ ਇਹ? 10 ਪੀਏਗਾ ਓਏ, 10 ਪੀਏਗਾ ਇਹਦੇ ਨਾਲ ਦੀਆਂ? ਸਫ਼ਰ ਕਰਦੇ ਸੀ ਇਟਾਵਾ ਵੱਲ ਨੂੰ ਤੇ ਇੱਕ ਪਿੰਡ ਦੇ ਵਿੱਚ, ਪਿੰਡ ਮਤਲਬ ਰੋਡ ਤੇ ਹੀ ਲੰਘ ਰਹੇ ਸੀਗੇ, ਇੱਕ ਪਿੰਡ ਤੋਂ ਅੱਗੇ ਆਏ ਸੀ, ਉੱਥੇ ਢਾਬੇ ਤੇ ਰੁਕੇ। ਆਪਾਂ ਸੋਚਿਆ ਵੀ ਚਾਹ ਪੀਣ ਬਾਰੇ। ਫਿਰ ਅੰਕਲ ਜੀ ਹੁਣੇ ਜਲੰਧਰ ਤੋਂ ਆ, ਪੰਜਾਬ ਤੋਂ ਆਪਣੇ ਦੇ, ਉਹ ਕਹਿੰਦੇ ਵੀ ਰੋਟੀ ਖਾ ਕੇ ਜਾਇਓ। ਤੇ ਹੁਣ ਵੀ ਆਪਾਂ ਰੋਟੀ ਆ ਗਈ ਆਪਣੀ ਤੰਦੂਰ ਵਾਲੀ ਦਾਲ ਦੇ ਨਾਲ, ਤੇ ਆਪਾਂ ਰੋਟੀ ਖਾ ਕੇ ਤੇ ਫਿਰ ਚੱਲਦੇ ਆਂ ਅੱਗੇ ਵੱਲ ਨੂੰ। ਇੱਥੋਂ 85 ਕਿਲੋਮੀਟਰ ਰਹਿ ਗਿਆ ਵੀ ਇਟਾਵਾ ਤੇ ਪਹੁੰਚ ਜਾਂਗੇ ਉਮੀਦ ਆ 7 ਵਜੇ ਦੇ ਨੂੰ। ਗਵਾਲੀਅਰ ਤੋਂ ਬਈ ਆਪਾਂ ਲਗਭਗ 35 ਕੁ ਕਿਲੋਮੀਟਰ ਅੱਗੇ ਆ ਕੇ ਇੱਕ ਢਾਬੇ ਤੇ ਰੁਕੇ ਸੀਗੇ, ਸਰਦਾਰ ਜੀ ਦਾ ਢਾਬਾ ਐਂਡ ਫੈਮਿਲੀ ਰੈਸਟੋਰੈਂਟ। ਤੇ ਅੰਕਲ ਜੀ ਹੁਣਾਂ ਨੇ ਆਪਾਂ ਨੂੰ, ਮਤਲਬ ਆਪਾਂ ਚਾਹ ਪੀਣ ਵਾਸਤੇ ਰੁਕੇ ਸੀ, ਅੰਕਲ ਜੀ ਕਹਿੰਦੇ ਵੀ ਰੋਟੀ ਵੀ ਖਾ ਕੇ ਜਾਇਓ। ਤੇ ਆਪਾਂ ਵੀ ਰੋਟੀ ਖਾਧੀ ਹੈ, ਤੰਦੂਰ ਵਾਲੀ ਰੋਟੀ। ਤੇ ਉਹਨਾਂ ਨੇ ਆਪਾਂ ਨੂੰ ਪੁੱਛਿਆ ਕਿਹੜੀ ਸਬਜ਼ੀ, ਆਪਣੀ ਮਰਜ਼ੀ ਦੀ ਮਤਲਬ ਦੱਸੋ। ਤੇ ਆਪਾਂ ਬਈ ਰੋਟੀ ਛਕ ਲਈ ਆ। ਅੰਕਲ ਜੀ ਨੂੰ ਬਿੱਲ ਕਿਹਾ, ਅੰਕਲ ਜੀ ਕਹਿੰਦੇ ਨਹੀਂ ਬਸ ਵਾਹਿਗੁਰੂ ਦਾ ਨਾਮ ਜਪੋ ਤੇ ਜਾਓ। ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੇ ਬਈ ਤੁਸੀਂ ਵੀ ਇੱਧਰ ਦੀ ਲੰਘੋ ਤਾਂ ਇਹ ਬਈ ਗਵਾਲੀਅਰ ਤੋਂ 35 ਕਿਲੋਮੀਟਰ ਦੂਰ ਆ ਤੇ ਜ਼ਰੂਰ ਹੋ ਕੇ ਜਾਇਓ। ਅੰਕਲ ਜੀ ਦਾ ਸੁਭਾਅ ਬਹੁਤ ਵਧੀਆ। ਤੇ ਬਾਕੀ ਬਈ ਬਣੇ ਰਹੋ ਸਫ਼ਰ ਦੇ ਨਾਲ, ਅੱਗੇ 85 ਕਿਲੋਮੀਟਰ ਦਾ ਸਫ਼ਰ ਆ ਤੇ ਆਪਾਂ ਚੱਲਦੇ ਆਂ ਬਈ। ਤੇ ਬਈ ਥੋੜੀ ਰੈਸਟ ਕਰਕੇ ਤੇ ਇਹ ਤੋਂ ਬਾਅਦ ਚੱਲਦੇ ਆਂ ਭਿੰਡ ਵੱਲ ਨੂੰ। ਭਿੰਡ ਜੋ ਕਿ ਜ਼ਿਲ੍ਹਾ ਵਾ, ਇੱਥੋਂ 20 ਕਿਲੋਮੀਟਰ, ਉੱਥੋਂ ਬਈ ਇਟਾਵਾ ਰਹਿ ਜਾਣਾ ਵਾ 27 ਕਿਲੋਮੀਟਰ, ਮਤਲਬ 54 ਕਿਲੋਮੀਟਰ ਪਿਆ ਹਜੇ। ਟਾਈਮ ਹੋ ਗਿਆ 4 ਵਜੇ ਦਾ, ਅੰਦਾਜ਼ਾ ਹੈ ਬਈ 7:30 ਵਜੇ ਪਹੁੰਚ ਜਾਂਗੇ। ਬਾਕੀ ਬਣੇ ਰਹੋ ਸਫ਼ਰ ਦੇ ਨਾਲ, ਦਿਖਾਉਣੇ ਰਾਹ ਦੀਆਂ ਗੱਲਾਂ ਬਾਤਾਂ। ਹਾਂਜੀ ਬਈ ਆਪਾਂ 8 ਘੰਟੇ ਦੀ ਪੈਡਲਿੰਗ ਕਰਨ ਤੋਂ ਬਾਅਦ 117 ਕਿਲੋਮੀਟਰ ਦਾ ਸਫ਼ਰ ਕਰਕੇ ਤੇ ਆਪਾਂ ਜਾਣਾ ਬਈ ਇਟਾਵਾ ਸੀਗਾ। ਤੇ ਅੱਗੇ ਜਾਂਦੇ ਨੂੰ ਆਪਾਂ ਨੂੰ ਹਨੇਰਾ ਹੋਣਾ ਸੀਗਾ ਤੇ ਫਿਰ ਸੇਫਟੀ ਬਈ ਜ਼ਰੂਰੀ ਆ, ਧਿਆਨ ਰੱਖਣਾ ਜ਼ਰੂਰੀ ਆ, ਕਿਉਂਕਿ ਕਿਤੇ ਵੀ ਹੋ ਸਕਦਾ, ਚਾਹੇ ਆਪਣੇ ਪੰਜਾਬ 'ਚ ਵੀ ਆ, ਕਿਤੇ ਵੀ ਹੋ ਸਕਦਾ। ਨਸ਼ੇ ਪੱਤੇ ਵਾਲੇ ਜਾਂ ਹਰੇਕ ਬਈ ਹਰ ਜਗ੍ਹਾ ਹੈਗੇ ਆ। ਤਾਂ ਆਪਾਂ ਸੋਚਿਆ ਵੀ ਆਪਾਂ ਢਾਬੇ ਤੇ ਰਾਤ ਕੱਟੀਏ ਤੇ ਆਪਾਂ ਬਈ ਹੁਣ ਇੱਥੇ ਢਾਬੇ ਤੇ ਬੈਠੇ ਆ, ਮਤਲਬ ਰੋਟੀ ਪਾਣੀ ਛਕ ਲਿਆ ਆਪਾਂ। ਆਪਾਂ ਆ ਗਏ ਸੀਗੇ ਇੱਥੇ ਬਈ 7:30 7:45 ਵਜੇ ਤੇ ਰੋਟੀ ਪਾਣੀ ਛਕਦੇ ਤੇ ਬਾਕੀ ਇੱਥੇ ਕਿਸੇ ਮੁੰਡੇ ਦਾ ਬਰਥਡੇ ਸੀ ਵੀ ਉਹਨਾਂ ਨਾਲ ਬੈਠੇ ਸੀਗੇ, ਉਹਨਾਂ ਨੇ ਬਿੱਲ ਆਪਣਾ ਦੇਤਾ ਰੋਟੀ ਦਾ ਧੱਕੇ ਨਾਲ। ਤੇ ਬਾਈ ਹੁਣਾਂ ਨਾਲ ਮਿਲ ਕੇ ਵਧੀਆ ਲੱਗਿਆ, ਉਹਨਾਂ ਨੇ ਆਪਣੇ ਨਾਲ ਫੋਟੋਆਂ ਫਾਟੋਆਂ ਵੀ ਕਰਾਈਆਂ। ਤੇ ਬਾਕੀ ਵੀ ਹੁਣ ਚਾਹ ਪੀਂਦੇ ਆ ਤੇ ਦੇਖਦੇ ਆ ਫਿਰ ਅੱਜ ਰਾਤ ਜਾ ਕੇ ਕੱਢਦੇ ਆ ਜਾਂ ਕਿਵੇਂ ਕੱਢਦੇ ਆ, ਫਿਰ ਕੱਲ੍ਹ ਨੂੰ ਗੁਰੂ ਘਰ ਜਾਵਾਂਗੇ। ਤੇ ਠੀਕ ਆ ਬਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆ ਫਿਰ ਬਈ ਕੱਲ੍ਹ ਦੇ ਸਫ਼ਰ 'ਚ। ਇਟਾਵਾ ਇੱਥੋਂ ਤਕਰੀਬਨ ਬਸ 7 ਕਿਲੋਮੀਟਰ ਰਹਿ ਗਿਆ ਸੀਗਾ। ਠੀਕ ਆ ਬਈ, ਧੰਨਵਾਦ ਜੀ ਬਹੁਤ ਬਹੁਤ।